ਆਸਟ੍ਰੇਲੀਆ ਤੇ ਪਾਕਿਸਤਾਨ ਵਿਚਾਲੇ ਮੈਲਬਰਨ 'ਚ ਖੇਡੇ ਗਏ ਟੈਸਟ ਸੀਰੀਜ਼ ਦੇ ਦੂਜੇ ਮੈਚ 'ਚ ਆਸਟ੍ਰੇਲੀਆ ਨੇ ਪਾਰੀ ਦੇ ਫਰਕ ਨਾਲ ਜਿੱਤ ਦਰਜ ਕੀਤੀ ਹੈ। ਆਸਟ੍ਰੇਲੀਆ ਨੇ ਪਾਰੀ ਅਤੇ 18 ਰਨ ਦੇ ਫਰਕ ਨਾਲ ਮੈਚ ਆਪਣੇ ਨਾਮ ਕਰ ਸੀਰੀਜ਼ ਵਿੱਚ 2-0 ਦੀ ਲੀਡ ਹਾਸਲ ਕਰ ਲਈ। ਪਾਕਿਸਤਾਨੀ ਟੀਮ ਨੇ ਪਹਿਲੀ ਪਾਰੀ 'ਚ ਦਮਦਾਰ ਬੱਲੇਬਾਜ਼ੀ ਵਿਖਾਈ ਸੀ, ਪਰ ਦੂਜੀ ਪਾਰੀ 'ਚ ਪਾਕਿਸਤਾਨੀ ਬੱਲੇਬਾਜ਼ ਆਸਟ੍ਰੇਲੀਆ ਦੇ ਗੇਂਦਬਾਜ਼ਾਂ ਸਾਹਮਣੇ ਟਿਕਣ 'ਚ ਨਾਕਾਮ ਰਹੇ। ਪਾਕਿਸਤਾਨ ਦੀ ਟੀਮ 53.2 ਓਵਰਾਂ 'ਚ 163 ਰਨ ਤੇ ਆਲ ਆਊਟ ਹੋ ਗਈ ਅਤੇ ਮੈਚ ਆਸਟ੍ਰੇਲੀਆ ਦੇ ਨਾਮ ਰਿਹਾ। ਆਸਟ੍ਰੇਲੀਆ ਲਈ ਮਿਚਲ ਸਟਾਰਕ ਨੇ 4 ਅਤੇ ਲਿਓਨ ਨੇ 3 ਵਿਕਟ ਹਾਸਲ ਕੀਤੇ। ਨਿਊਜ਼ੀਲੈਂਡ ਵਿੱਚ ਕੋਰਟ 'ਚ ਉਤਰਨ ਤੋਂ ਪਹਿਲਾਂ ਟੈਨਿਸ ਸਟਾਰ ਸੇਰੇਨਾ ਵਿਲੀਅਮਸ ਨੇ ਆਪਣੀ ਮੰਗਣੀ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਅਮਰੀਕਾ ਦੇ ਮਸ਼ਹੂਰ ਬਿਜ਼ਨਸਮੈਨ ਅਤੇ ਰੈਡਿਟ ਕੰਪਨੀ ਦੇ ਕੋ-ਫਾਊਂਡਰ ਐਲੈਕਸਿਸ ਓਹਾਨੀਆਨ ਨਾਲ ਮੰਗਣੀ ਕੀਤੀ ਹੈ। ਸੇਰੇਨਾ ਨੇ ਦੱਸਿਆ ਕਿ ਉਹ ਅਤੇ ਐਲੈਕਸਿਸ 2 ਸਾਲ ਤੋਂ ਡੇਟ ਕਰ ਰਹੇ ਨੇ। ਦੋਵੇਂ ਕੁਝ ਦਿਨ ਪਹਿਲਾਂ ਪ੍ਰਾਈਵੇਟ ਟ੍ਰਿਪ ਲਈ ਰੋਮ ਵਿੱਚ ਵੀ ਗਏ ਸਨ। ਸੇਰੇਨਾ ਨੇ ਇੱਕ ਕਵਿਤਾ ਜ਼ਰੀਏ ਆਪਣੀ ਲਵ ਸਟੋਰੀ ਆਪਣੇ ਚਾਹਣ ਵਾਲਿਆਂ ਨਾਲ ਸਾਂਝੀ ਕੀਤੀ। ਓਲੰਪੀਅਨ ਦੀਪਾ ਕਰਮਾਕਰ ਨੇ ਸਚਿਨ ਤੇਂਦੁਲਕਰ ਵੱਲੋਂ ਦਿੱਤੀ ਗਈ BMW ਕਾਰ ਵਾਪਸ ਕਰ ਦਿੱਤੀ ਸੀ, ਜਿਸ ਦੇ ਬਦਲੇ ਕੈਸ਼ ਦੀ ਮੰਗ ਕੀਤੀ ਗਈ ਸੀ, ਜਿਸ ਨਾਲ ਹੁਣ ਉਹਨਾਂ 25 ਲੱਖ ਰੁਪਏ ਦੀ ਨਵੀਂ ਕਾਰ ਖਰੀਦੀ ਹੈ। ਦਰਅਸਲ ਦੀਪਾ ਨੇ ਸ਼ਹਿਰ ਅਗਰਤਲਾ ਦੀਆਂ ਖਰਾਬ ਸੜਕਾਂ ਅਤੇ ਉੱਥੇ BMW ਦਾ ਸਰਵਿਸ ਸਟੇਸ਼ਨ ਨਾ ਹੋਣ ਕਾਰਨ ਕਾਰ ਮੋੜ ਦਿੱਤੀ ਸੀ।